Waheguru ji ਕਾ khalsa, waheguru ਜੀ ਕੀ ਫਤਿਹ।
ਬਿਲਾਵਲ ਮਹੱਲਾ ਪਹਿਲਾ। ਆਪੇ ਸ਼ਬਦ ਆਪੇ ਨੀਸਾਨ। ਹੇ ਪਰਮੇਸ਼ਰ, ਤੂੰ ਆਪ ਹੀ ਸ਼ਬਦ ਬ੍ਰਹਮ ਰੂਪ ਹੈ ਅਤੇ ਆਪ ਹੀ ਨਿਸ਼ਾਨ ਲਕਸ਼ ਰੂਪ ਹੈ। ਵਾ ਆਪ ਹੀ ਮਾਇਆ ਸਭ ਲੋਕੇ ਸਾਰਿਆਂ ਦੇ ਨਿਸ਼ਾਨ ਲੇਖ ਲਿਖਣ ਵਾਲਾ ਹੈ, ਅਥਵਾ ਆਪ ਹੀ ਸ਼ਬਦ ਉਪਦੇਸ਼ ਰੂਪ ਹੈ ਅਤੇ ਆਪ ਹੀ ਅਧਿਕਾਰੀ ਸਿੱਖਾਂ ਦੇ ਹਿਰਦੇ ਅੰਦਰ ਉਪਦੇਸ਼ ਨੂੰ ਪ੍ਰਗਟ ਕਰਨ ਵਾਲਾ ਗੁਰੂ ਰੂਪ ਹੈ। ਆਪੇ ਸੁਰਤਾ ਆਪੇ ਜਾਨ। ਤੂੰ ਆਪ ਹੀ ਸੁਰਤਾ ਗਿਆਤ ਵਾਲਾ ਪੰਡਿਤ ਵਿਦਵਾਨ ਰੂਪ ਹੈ ਅਤੇ ਆਪ ਹੀ ਜਾਨ ਜਾਣਨ ਵਾਲਾ ਭਾਵ ਅਧਿਕਾਰੀ ਵਿਦਿਆਰਥੀ ਰੂਪ ਹੈ। ਆਪੇ ਕਰ ਕਰ ਵੇਖੈ ਤਾਣ। ਆਪ ਹੀ ਉਤਪਤੀ ਕਰਕੇ ਪਾਲਣਾ ਕਰਕੇ ਤਾਣ ਬਲ ਨਾਲ ਦੇਖ ਰਿਹਾ ਹੈ, ਅਥਵਾ ਆਪ ਹੀ ਸਰਵਣ ਕਰਕੇ ਮੰਨਣ ਕਰਕੇ ਅਤੇ ਨਿਧਿਆਸਣ ਕਰਕੇ ਵਿਵੇਕ ਰੂਪੀ ਬਲ ਨਾਲ ਆਪਣੇ ਸਰੂਪ ਨੂੰ ਸਾਖਿਆਤ ਕਰਕੇ ਵੇਖਦਾ ਹੈ। ਤੂੰ ਦਾਤਾ ਨਾਮ ਪਰਵਾਣ। ਹੇ ਪਰਮੇਸ਼ਰ, ਤੂੰ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਤੇਰਾ ਨਾਮ ਹੀ ਪ੍ਰਵਾਨ ਪ੍ਰਮਾਣੀਕ ਹੈ ਵਾ ਪ੍ਰਵਾਨ ਰੂਪ ਪ੍ਰਮਾਣ ਨੀਕ ਕਰਨ ਵਾਲਾ ਹੈ। ਐਸਾ ਨਾਮ ਨਿਰੰਜਨ ਦੇਵ, ਹਉ ਜਾਚਕ ਤੂੰ ਅਲਖ ਅਪੇਉ। ਰਹਾਉ। ਹੇ ਮਹਾਰਾਜ, ਤੇਰਾ ਅਜਿਹਾ ਪਵਿੱਤਰ ਨਾਮ ਹੈ ਜੋ ਤੇਰੇ ਨਿਰੰਜਨ ਸ਼ੁੱਧ ਸਰੂਪ ਤੇ ਦੇਵ ਪ੍ਰਕਾਸ਼ ਰੂਪ ਦੀ ਪ੍ਰਾਪਤੀ ਕਰਾਉਣ ਵਾਲਾ ਹੈ। ਅਥਵਾ ਹੇ ਮਾਇਆ ਕਾਲਖ ਤੋਂ ਰਹਿਤ ਸ਼ੁੱਧ ਸਰੂਪ ਤੇ ਦੇਵ ਪ੍ਰਕਾਸ਼ ਰੂਪ ਪ੍ਰਭੂ, ਆਪਣਾ ਐਸਾ ਪ੍ਰਵਾਨ ਕਰਨ ਵਾਲਾ ਨਾਮ ਦੇਣਾ ਕਰ। ਅਪੇਉ ਭਾਵ ਮੈਂ ਤੇਰੇ ਦਰ ਦਾ ਜਾਚਕ ਮੰਗਤਾ ਹਾਂ ਅਤੇ ਤੂੰ ਅਲੱਖ ਲਖਣ ਤੋਂ ਰਹਿਤ ਤੇ ਅਭੇਉ ਭੇਦ ਰਹਿਤ ਹੈ, ਭਾਵ ਅਸ਼ੁੱਧ ਮਨ ਕਰਕੇ ਲਖਣ ਤੋਂ ਰਹਿਤ ਤੇ ਗੁਰਾਂ ਤੋਂ ਬਿਨਾਂ ਭੇਦ ਰਹਿਤ ਹੈ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਫਰਮਾ ਰਹੇ ਆ। ਮਾਇਆ ਮੋਹ ਤਰਕਟੀ ਨਾਰ, ਭੂੰਡੀ ਕਾਮਣ ਕਾਮਣਿਆਰ। ਤੇਰੀ ਮਾਇਆ ਦਾ ਮੋਹ ਤਰਕਟੀ ਭਾਵ ਵਿਭਚਾਰਣ ਨਾਰ ਇਸਤਰੀ ਦੀ ਨਿਆਈ ਹੈ। ਵਾ ਤੇਰੀ ਮਾਇਆ ਨਾਲ ਮੋਹ ਲਾਉਣਾ ਤਾਂ ਤਰਕਟੀ ਕਹੀਏ ਪਤੀ ਵੱਲੋਂ ਤਰਕਾਰੀ ਹੋਈ ਇਸਤਰੀ ਨਾਲ ਮੋਹ ਲਾਉਣ ਦੇ ਬਰਾਬਰ ਹੈ, ਜੋ ਸੰਸਾਰ ਵਿੱਚ ਕਲੰਕਿਤ ਹੀ ਕਰਨ ਵਾਲੀ ਹੈ। ਇਹ ਮਾਇਆ ਰੂਪੀ ਕਾਮਣ ਇਸਤਰੀ ਐਸੀ ਭੂੰਡੀ ਭੈੜੀ ਹੈ ਜੋ ਰਾਜਸੀ ਤਾਮਸੀ ਸਾਂਤਕੀ ਸੁਭਾਅ ਰੂਪੀ ਕਾਮਣਿਆਰ ਟੂਣਾ ਕਰਨ ਵਾਲੀ ਹੈ, ਭਾਵ ਛਲ ਫਰੇਬ ਕਰਕੇ ਸਭ ਜੀਵਾਂ ਜਪੀਆਂ ਤਪੀਆਂ ਨੂੰ ਵੀ ਵਸ ਕਰ ਲੈਂਦੀ ਹੈ। ਰਾਜ ਰੂਪ ਝੂਠਾ ਦਿਨ ਚਾਰ, ਨਾਮ ਮਿਲੈ ਚਾਨਣ ਅੰਧਿਆਰ।
ਰਾਜ ਰੰਗ ਭਾਵ ਰਾਜ ਭਾਗ ਸੁੰਦਰ ਸਰੂਪ ਸਭ ਝੂਠਾ ਹੀ ਹੈ। ਇਹ ਸਭ ਕੁਝ ਚਾਰ ਕੁ ਦਿਨਾਂ ਦਾ ਤਮਾਸ਼ਾ। ਇੱਕ ਜੰਮਣ ਦਾ ਦਿਨ, ਇੱਕ ਮਰਨ ਦਾ ਦਿਨ ਤੇ ਇੱਕ ਅੱਜ ਦਾ ਦਿਨ ਚਲਾ ਗਿਆ। ਇਉਂ ਬਾਕੀ ਹਫ਼ਤੇ ਦੇ ਚਾਰ ਕੋਈ ਦਿਨ ਰਹਿ ਜਾਂਦੇ। ਜੇਕਰ ਗੁਰਾਂ ਦੁਆਰਾ ਤੇਰਾ ਨਾਮ ਮਿਲ ਜਾਵੇ ਤਾਂ ਅਗਿਆਨ ਦੇ ਹਨੇਰੇ ਵਿੱਚ ਬ੍ਰਹਮ ਗਿਆਨ ਦਾ ਚਾਨਣ ਪ੍ਰਕਾਸ਼ ਹੋ ਜਾਂਦਾ ਹੈ। ਝਖ ਛੋਡੀ ਸਹਸਾ ਨਹੀਂ ਕੋਇ, ਬਾਪ ਦਿਸੈ ਵੇਜਾਤ ਨ ਕੋ ਹੋਏ। ਵੇਜਾਤ ਨ ਹੋਏ। ਇਹ ਮਾਇਆ ਅਸਾਂ ਨੇ ਝਖ ਭਾਵ ਪਰਤਾ ਅਜਮਾ ਕੇ ਛੱਡੀ ਵਾ ਦੇਖ ਛੱਡੀ ਹੈ ਕਿ ਦੁਖਦਾਇਕ ਰੂਪ ਹੈ। ਇਸ ਵਿੱਚ ਕੋਈ ਵੀ ਸਹਿਸਾ ਸੰਸਾ ਨਹੀਂ ਹੈ। ਜਿਸ ਦਾ ਬਾਪ ਪਿਤਾ ਦਿਖਦਾ ਹੋਵੇ ਉਹ ਵੇਜਾਤ ਕਮਜਾਤ ਨਹੀਂ ਹੁੰਦਾ। ਇਸੇ ਪ੍ਰਕਾਰ ਜਿਸ ਦਾ ਤੂੰ ਮਾਲਕ ਹੈ, ਭਾਵ ਜੋ ਤੈਨੂੰ ਆਪਣੇ ਪਿਤਾ ਦੀ ਨਿਆਈਂ ਰੱਖਿਆ ਕਰਨ ਵਾਲਾ ਮੰਨਦਾ, ਉਹ ਇਸ ਮਾਇਆ ਵਿਕਾਰਾਂ ਆਦਿ ਵਿੱਚ ਪਰਚਣ ਰੂਪ ਕਮਜਾਤ ਨਹੀਂ ਹੁੰਦਾ। ਏਕੇ ਕਉ ਨਾਹੀ ਭਉ ਕੋਏ, ਕਰਤਾ ਕਰੇ ਕਰਾਵੈ ਸੋਏ। ਇੱਕ ਤੇਰੇ ਸਰੂਪ ਨੂੰ ਪਛਾਣਨ ਵਾਲੇ ਤਾਈਂ ਕੋਈ ਵੀ ਭਉ ਡਰ ਨਹੀਂ ਰਹਿੰਦਾ। ਉਹ ਇਹ ਨਿਸ਼ਚਾ ਕਰਦਾ ਹੈ ਕਿ ਰਚਨਹਾਰ ਪ੍ਰਭੂ ਹੀ ਸਭ ਕੁਝ ਆਪ ਕਰਦਾ ਹੈ ਅਤੇ ਉਹ ਆਪ ਹੀ ਬ੍ਰਹਮਾ ਆਦਿਕਾਂ ਨੂੰ ਪ੍ਰੇਰ ਕੇ ਕਰਾਉਂਦਾ। ਵਾ ਜੋ ਕਰਤਾ ਪੁਰਖ ਦੇ ਨਾਮ ਦਾ ਆਪ ਸਰਵਣ ਕਰਦਾ ਤੇ ਹੋਰਨਾਂ ਪਾਸੋਂ ਮੰਨਣ ਕਰਾਉਂਦਾ, ਉਹ ਉਸੇ ਦਾ ਰੂਪ ਹੋ ਜਾਂਦਾ। ਸ਼ਬਦ ਮੋਏ ਮਨ ਮਨ ਤੇ ਮਾਰਿਆ, ਠਾਕ ਰਹੇ ਮਨ ਸਾਚੈ ਧਾਰਿਆ। ਜੋ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਜੀਵਤ ਭਾਵ ਵੱਲੋਂ ਮਰੇ, ਉਹਨਾਂ ਨੇ ਸ਼ੁੱਧ ਮਨ ਤੇ ਦੁਆਰਾ ਵਾ ਗੁਰਾਂ ਦੇ ਮਨ ਮੰਤਰ ਦੁਆਰਾ ਅਸ਼ੁੱਧ ਮਨ ਤਾਈਂ ਮਾਰ ਲਿਆ। ਜਿਨ੍ਹਾਂ ਨੇ ਆਪਣੇ ਮਨ ਨੂੰ ਸੱਚੇ ਨਾਮ ਦਾ ਆਸਰਾ ਦਿੱਤਾ ਹੈ, ਭਾਵ ਜਿਨ੍ਹਾਂ ਨੇ ਹਿਰਦੇ ਵਿੱਚ ਨਾਮ ਧਾਰਨ ਕੀਤਾ ਹੈ, ਉਹਨਾਂ ਦੇ ਇੰਦਰੇ ਵਿਕਾਰਾਂ ਵੱਲੋਂ ਠਾਕ ਰੁਕੇ ਰਹਿੰਦੇ ਆ। ਅਵਰ ਨ ਸੂਝੈ ਗੁਰ ਕਉ ਵਾਰਿਆ, ਨਾਨਕ ਨਾਮ ਰਤੇ ਨਿਸਤਾਰਿਆ। ਮੈਂ ਗੁਰੂ ਅਕਾਲ ਪੁਰਖ ਦੇ ਉੱਪਰੋਂ ਕੁਰਬਾਨ ਜਾਂਦਾ ਹਾਂ, ਕਿਉਂਕਿ ਉਸ ਵਰਗਾ ਹੋਰ ਕੋਈ ਬਖਸ਼ਣ ਵਾਲਾ ਸੁੱਝਦਾ ਦਿਸਦਾ ਨਹੀਂ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਨਾਮੀ ਪ੍ਰਭੂ ਦੇ ਨਾਮ ਵਿੱਚ ਰੰਗੇ ਗਏ, ਉਹਨਾਂ ਨੂੰ ਪਰਮੇਸ਼ਰ ਨੇ ਇਸ ਪ੍ਰਪੰਚ ਤੋਂ ਤਾਰਨਾ ਕੀਤਾ ਹੈ ਵਾ ਨਿਸ ਰਾਤ ਭਾਵ ਅਵਿਦਿਆ ਰੂਪੀ ਰਾਤ ਵਾਲੇ ਪ੍ਰਪੰਚ ਤੋਂ ਤਾਰਨਾ ਕੀਤਾ ਹੈ। ਬਿਲਾਵਲ ਮਹੱਲਾ ਪਹਿਲਾ। ਗੁਰਬਚਨੀ ਮਨ ਸਹਿਜ ਧਿਆਨੇ। ਹੇ ਭਾਈ, ਗੁਰੂ ਸਾਹਿਬ ਜੀ ਦੇ ਬਚਨੀ ਉਪਦੇਸ਼ ਨੂੰ ਕਮਾਉਣ ਨਾਲ ਮਨ ਹਿਰਦਾ ਸਹਿਜ ਸਰੂਪ ਦੇ ਧਿਆਨ ਵਿੱਚ ਲੱਗ ਜਾਂਦਾ ਵਾ ਮਨ ਸਹਿਜ ਸ਼ਾਂਤ ਸਰੂਪ ਨੂੰ ਆਰਾਧਨ ਵਿੱਚ ਲੱਗ ਜਾਂਦਾ ਹੈ ਵਾ ਮਨ ਸ਼੍ਰੋਮਣੀ ਪਰਮੇਸ਼ਰ ਦੇ ਸਰੂਪ ਵਿੱਚ ਸੁਭਾਵਿਕ ਹੀ ਧਿਆਨ ਜੁੜਿਆ ਰਹਿੰਦਾ।
ਹਰ ਕੈ ਰੰਗ ਰਤਾ ਮਨ ਮਾਨੇ। ਹਰ ਪਰਮੇਸ਼ਰ ਦੇ ਰੰਗ ਪ੍ਰੇਮ ਵਿੱਚ ਰੰਗਿਆ ਹੋਇਆ ਮਨ ਚਿੱਤ ਪਰਮੇਸ਼ਰ ਦੇ ਸਰੂਪ ਵਿੱਚ ਹੀ ਮੰਨ ਜਾਂਦਾ ਹੈ, ਅਥਵਾ ਜਿਸ ਦਾ ਮਨ ਹਰੀ ਦੇ ਪ੍ਰੇਮ ਰੰਗ ਵਿੱਚ ਰੰਗਿਆ ਜਾਂਦਾ ਹੈ, ਉਸ ਉੱਪਰ ਪਰਮੇਸ਼ਰ ਦਾ ਵੀ ਮਨ ਮੰਨ ਜਾਂਦਾ ਕਿ ਇਸ ਨੂੰ ਹੁਣ ਆਪਣੇ ਸਰੂਪ ਵਿੱਚ ਮੇਲ ਲਵਾਂ। ਮਨਮੁਖ ਭਰਮ ਭੁੱਲੇ ਬਉਰਾਨੇ। ਮਨਮੁਖ ਮਨ ਨੂੰ ਹੀ ਮੁਖੀ ਬਣਾਉਣ ਵਾਲੇ ਬੇਸਮਝ ਪੁਰਸ਼ ਬਉਰਾਨੇ ਕਮਲੇ ਹੋਏ ਭਰਮ ਵਿੱਚ ਹੀ ਭੁੱਲੇ ਫਿਰਦੇ ਆ। ਹਰ ਬਿਨ ਕਿਉ ਰਹੀਐ ਗੁਰ ਸ਼ਬਦ ਪਛਾਨੇ। ਹੇ ਭਾਈ, ਗੁਰੂ ਅਕਾਲ ਪੁਰਖ ਦੇ ਉਪਦੇਸ਼ ਨੂੰ ਪਛਾਣਨ ਅਤੇ ਪਰਮੇਸ਼ਰ ਦੇ ਨਾਮ ਜਪੇ ਤੋਂ ਬਗੈਰ ਕਿਵੇਂ ਰਹਿਣਾ ਕਰੀਏ, ਭਾਵ ਰਿਹਾ ਨਹੀਂ ਜਾਂਦਾ। ਅਥਵਾ ਗੁਰੂ ਸਾਹਿਬ ਜੀ ਦੇ ਸ਼ਬਦ ਦੀ ਪਹਿਚਾਣ ਕੀਤੇ ਬਿਨਾਂ ਹਰੀ ਵਿੱਚ ਅਭੇਦ ਹੋ ਕੇ ਕਿਵੇਂ ਰਹਿ ਸਕਾਂਗੇ, ਭਾਵ ਨਹੀਂ ਰਿਹਾ ਜਾਣਾ। ਬਿਨ ਦਰਸ਼ਨ ਕੈਸੇ ਜੀਵੋ ਮੇਰੀ ਮਾਈ। ਹੇ ਮੇਰੀ ਮਾਤਾ ਦੀ ਨਿਆਈ ਉੱਤਮ ਸਖੀ ਮਹਾਤਮਾ ਜਨੋ, ਪਰਮੇਸ਼ਰ ਦੇ ਦਰਸ਼ਨ ਦੀਦਾਰ ਕੀਤੇ ਤੋਂ ਬਗੈਰ ਕਿਸ ਪ੍ਰਕਾਰ ਜਿਉਣਾ ਕਰਾਂ, ਭਾਵ ਜਿਉਂਦਾ ਨਹੀਂ ਰਿਹਾ ਜਾਂਦਾ। ਹਰ ਬਿਨ ਜੀਅਰਾ ਰਹਿ ਨ ਸਕੈ ਖਿਨ, ਸਤਿਗੁਰ ਬੂਝ ਬੁਝਾਈ ਰਹਾਉ। ਹਰ ਪਰਮੇਸ਼ਰ ਦੀ ਪ੍ਰਾਪਤੀ ਬਗੈਰ ਮੇਰਾ ਜੀਵੜਾ ਭਾਵ ਇੱਕ ਖਿਨ ਛਿਨ ਵੀ ਰਹਿ ਨਹੀਂ ਸਕਦਾ। ਇਹ ਸਤਿਗੁਰਾਂ ਨੇ ਬੂਝ ਸਿੱਖਿਆ ਬੁਝਾਈ ਸਮਝਾ ਦਿੱਤੀ ਹੈ ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਆ। ਮੇਰਾ ਪ੍ਰਭ ਬਿਸਰੈ ਹਉ ਮਰੋ ਦੁਖਾਲੀ। ਜੇਕਰ ਮੇਰਾ ਪ੍ਰਭ ਪਰਮੇਸ਼ਰ ਮੈਨੂੰ ਭੁੱਲ ਜਾਵੇ ਤਾਂ ਹਉ ਮੈਂ ਦੁਖਾਲੀ ਦੁਖੀ ਹੋ ਕੇ ਮਰੋ ਮਰਦਾ ਹਾਂ। ਸਾਸ ਗਿਰਾਸ ਜਪੋ ਆਪਣੇ ਹਰਿ ਭਾਲੀ। ਆਪਣੇ ਆਪ ਦੇ ਪਰਮੇਸ਼ਰ ਦੀ ਗੁਰਾਂ ਦੁਆਰਾ ਭਾਲੀ ਖੋਜ ਕਰਕੇ ਸਾਹ ਲੈਂਦਿਆਂ ਤੇ ਗਰਾਸ ਗਰਾਹੀ ਛਕਦਿਆਂ ਵਾ ਸਾਸ ਗਿਰਾਸ ਆਉਂਦੇ ਜਾਂਦੇ ਸਾਹਾਂ ਨਾਲ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰਾਂ। ਸਦ ਬੈਰਾਗਨ ਹਰ ਨਾਮ ਨਿਹਾਲੀ, ਅਬ ਜਾਣੇ ਗੁਰਮੁਖ ਹਰ ਨਾਲੀ। ਜੋ ਸਦ ਹਮੇਸ਼ਾ ਵੈਰਾਗਮਾਨ ਹੋ ਕੇ ਪਰਮੇਸ਼ਰ ਦੇ ਨਾਮ ਨੂੰ ਯਾਦ ਕਰਦੇ, ਉਹ ਨਿਹਾਲੀ ਨਿਹਾਲ ਆਨੰਦ ਪ੍ਰਸੰਨ ਹੋ ਜਾਂਦੇ। ਅਬ ਕਹੀਏ ਹੁਣ ਮੈਂ ਗੁਰਮੁਖ ਮੁਖੀ ਗੁਰਾਂ ਦੀ ਸੰਗਤ ਕਰਕੇ ਇਹ ਜਾਣ ਲਿਆ ਹੈ ਕਿ ਪਰਮੇਸ਼ਰ ਮੇਰੇ ਸਦਾ ਹੀ ਨਾਲੀ ਸਾਥ ਅੰਗ ਸੰਗ ਵਸਦਾ। ਅਕਥ ਕਥਾ ਕਹੀਐ ਗੁਰ ਭਾਏ, ਪ੍ਰਭ ਅਗਮ ਅਗੋਚਰ ਦੇ ਦਿਖਾਏ।
ਇਹ ਅਕਥ ਕਥਨ ਤੋਂ ਰਹਿਤ ਕਥਾ ਗੁਰਾਂ ਵਿੱਚ ਪਾਏ ਪ੍ਰੇਮ ਕਰਕੇ ਵਾ ਗੁਰਾਂ ਦੇ ਅਨੁਸਾਰ ਹੋ ਕੇ ਹੀ ਕਹੀਐ ਕਥਨ ਕੀਤੀ ਜਾ ਸਕਦੀ। ਗੁਰੂ ਸਾਹਿਬ ਜੀ ਅਗਮ ਗਮਤਾ ਤੋਂ ਰਹਿਤ ਤੇ ਅਗੋਚਰ ਇੰਦਰੀਆਂ ਦੇ ਵਿਸ਼ੇ ਪ੍ਰਭੂ ਪਰਮੇਸ਼ਰ ਨੂੰ ਹਿਰਦੇ ਅੰਦਰ ਹੀ ਬ੍ਰਹਮਾਕਾਰ ਬਿਰਤੀ ਕਰਕੇ ਵਿਖਾ ਦਿੰਦੇ ਹਨ। ਬਿਨ ਗੁਰ ਕਰਨੀ ਕਿਆ ਕਾਰ ਕਮਾਏ। ਗੁਰੂ ਸਾਹਿਬ ਜੀ ਦੀ ਕਰਨੀ ਘਾਲ ਕਮਾਈ ਭਗਤੀ ਕੀਤੀ ਤੋਂ ਬਿਨਾਂ ਹੋਰ ਕਿਸੇ ਦੇਵੀ ਦੇਵਤੇ ਦੀ ਕਾਰ ਨੂੰ ਕੀ ਕਮਾਉਣਾ ਹੈ। ਹਉਮੈ ਮੇਟ ਚੱਲੈ ਗੁਰ ਸ਼ਬਦ ਸਮਾਏ। ਗੁਰੂ ਸਾਹਿਬ ਜੀ ਦੇ ਸ਼ਬਦ ਉਪਦੇਸ਼ ਵਿੱਚ ਸਮਾ ਕੇ ਵਾ ਬਿਰਤੀ ਨੂੰ ਲੀਨ ਕਰਕੇ ਅਤੇ ਹਉਮੈ ਹੰਗਤਾ ਮਮਤਾ ਨੂੰ ਮੇਟ ਨਾਸ਼ ਕਰਕੇ ਗੁਰਾਂ ਦੀ ਭਗਤੀ ਦੇ ਰਸਤੇ ਉੱਪਰ ਚੱਲਣਾ ਕਰੇ। ਮਨਮੁਖ ਵਿਛੜੈ ਖੋਟੀ ਰਾਸ, ਗੁਰਮੁਖ ਨਾਮ ਮਿਲੈ ਸਾਬਾਸ। ਮਨਮੁਖ ਪੁਰਸ਼ ਪਾਤਸ਼ਾਹ ਫਰਮਾਉਂਦੇ ਆ ਕਿ ਹਰੀ ਨਾਲੋਂ ਵਿਛੜ ਜਾਂਦੇ, ਕਿਉਂਕਿ ਉਹਨਾਂ ਪਾਸ ਵਿਸ਼ੇ ਵਿਕਾਰਾਂ ਦੀ ਖੋਟੀ ਖੁਟਿਆਈ ਵਾਲੀ ਰਾਸ ਪੂੰਜੀ ਹੈ। ਗੁਰਮੁਖ ਜਨਾਂ ਨੂੰ ਸ਼ਰਧਾ ਰੂਪੀ ਪੂੰਜੀ ਦੁਆਰਾ ਨਾਮ ਰੂਪੀ ਸੌਦੇ ਨੂੰ ਖਰੀਦਣ ਕਰਕੇ ਸਾਬਾਸ ਸ਼ੋਭਾ ਵਡਿਆਈ ਮਿਲਦੀ ਹੈ। ਹਰ ਕਿਰਪਾ ਧਾਰੀ ਦਾਸਨ ਦਾਸ, ਜਨ ਨਾਨਕ ਹਰ ਨਾਮ ਧਨ ਰਾਸ। ਜੋ ਪੁਰਸ਼ ਪਰਮੇਸ਼ਰ ਦੇ ਦਾਸਾਂ ਦੇ ਵੀ ਦਾਸ ਸੇਵਕ ਹੋਏ ਆ, ਉਹਨਾਂ ਉੱਪਰ ਪਰਮੇਸ਼ਰ ਨੇ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨਾ ਕੀਤੀ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਜਨਾਂ ਦੇ ਤਾਈਂ ਹੀ ਪਰਮੇਸ਼ਰ ਦੇ ਨਾਮ ਰੂਪੀ ਧਨ ਦੀ ਰਾਸ ਪੂੰਜੀ ਪ੍ਰਾਪਤ ਹੁੰਦੀ ਹੈ। ਬਿਲਾਵਲ ਮਹੱਲਾ ਤੀਜਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿਲਾਵਲ ਰਾਗ ਅੰਦਰ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਘਰ ਪਹਿਲੇ ਸੁਰਤਾਲ ਵਿੱਚ ਇਹ ਪਾਵਨ ਸ਼ਬਦ ਉਚਾਰਨ ਕਰ ਰਹੇ ਆ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਤ੍ਰਿਗ ਤ੍ਰਿਗ ਖਾਇਆ, ਤ੍ਰਿਗ ਤ੍ਰਿਗ ਸੋਇਆ, ਤ੍ਰਿਗ ਤ੍ਰਿਗ ਕਾਪੜ ਅੰਗ ਚੜਾਇਆ। ਪਰਮੇਸ਼ਰ ਦੇ ਨਾਮ ਜਪੇ ਤੋਂ ਬਿਨਾਂ ਪਦਾਰਥਾਂ ਦੇ ਖਾਣ ਨੂੰ ਪਾਤਸ਼ਾਹ ਦੱਸ ਰਹੇ ਤ੍ਰਿਕਾਰ ਹੈ, ਤ੍ਰਿਕਾਰ ਹੈ। ਸੋਇਆ ਸੌਣ ਨੂੰ ਵੀ ਤ੍ਰਿਕਾਰ ਹੈ, ਤ੍ਰਿਕਾਰ ਹੈ। ਅਤੇ ਅੰਗਾਂ ਉੱਪਰ ਕਾਪੜ ਬਸਤਰ ਚੜਾਉਣਾ ਕੀਤੇ ਪਹਿਨਣਾ ਵੀ ਤ੍ਰਿਕਾਰ ਹੈ, ਤ੍ਰਿਕਾਰ ਹੈ। ਅਥਵਾ ਪਰਮੇਸ਼ਰ ਦੇ ਸਿਮਰਨ ਭਜਨ ਤੋਂ ਬਗੈਰ ਪਦਾਰਥ ਖਾਣ ਦੇ ਯਤਨ ਕਰਨ ਨੂੰ ਤ੍ਰਿਕਾਰ ਹੈ ਤੇ ਪਦਾਰਥਾਂ ਦੇ ਖਾਣ ਨੂੰ ਵੀ ਧ੍ਰਿਕਾਰ ਹੈ। ਸੌਣ ਲਈ ਸੇਜਾ ਆਦਿ ਦੇ ਵਿਛਾਉਣ ਲਈ ਯਤਨ ਕਰਨ ਨੂੰ ਵੀ ਧ੍ਰਿਕਾਰ ਹੈ ਅਤੇ ਪਰਮੇਸ਼ਰ ਦੇ ਭਜਨ ਸਿਮਰਨ ਵੱਲੋਂ ਪ੍ਰਮਾਦੀ ਬੇਮੁਖ ਹੋ ਕੇ ਸੌਣ ਨੂੰ ਵੀ ਧ੍ਰਿਕਾਰ ਹੈ। ਸਰੀਰ ਉੱਪਰ ਪਹਿਨੇ ਬਸਤਰਾਂ ਨੂੰ ਵੀ ਧ੍ਰਿਕਾਰ ਹੈ ਅਤੇ ਜਿਨ੍ਹਾਂ ਅੰਗਾਂ ਉੱਪਰ ਪਹਿਨੇ ਹਨ ਉਹਨਾਂ ਅੰਗਾਂ ਨੂੰ ਵੀ ਧ੍ਰਿਕਾਰ ਹੈ। ਧ੍ਰਿਗ ਸਰੀਰ ਕੁਟੰਬ ਸਹਿਤ ਸਿਓ ਜਿਤ ਹੁਣ ਖਸਮ ਨ ਪਾਇਆ। ਇਸ ਸਰੀਰ ਤਨ ਨੂੰ ਪੁੱਤਰਾਂ ਤੇ ਕੁਟੰਬ ਇਸਤਰੀ ਤੋਂ ਵਧੇ ਪਰਿਵਾਰ ਸਮੇਤ ਹੀ ਪਾਤਸ਼ਾਹ ਫਰਮਾਰੇ ਧ੍ਰਿਕਾਰ ਹੈ। ਵਾ ਸਹਿਤ ਸ੍ਰੇਸ਼ਟ ਹਿਤੂ ਅਤੇ ਪਰਿਵਾਰ ਦੇ ਸਹਿਤ ਧ੍ਰਿਕਾਰ ਹੈ, ਜਿਸ ਵਿੱਚ ਲੱਗ ਕਰਕੇ ਹੁਣ ਮਨੁੱਖਾ ਜਨਮ ਪਾ ਕੇ ਵੀ ਜੀਵ ਨੇ ਖਸਮ ਮਾਲਕ ਅਕਾਲ ਪੁਰਖ ਨੂੰ ਪਾਉਣਾ ਕੀਤਾ, ਭਾਵ ਨਹੀਂ ਪਾਇਆ। ਪੌੜੀ ਛੁਟ ਛੁੜਕੀ ਫਿਰ ਹਾਥ ਨ ਆਵੈ ਅਹਿਲਾ ਜਨਮ ਗਵਾਇਆ। ਇਹ ਮਨੁੱਖਾ ਜਨਮ ਰੂਪੀ ਪੌੜੀ ਜਦੋਂ ਹੱਥੋਂ ਛੁੱਟ ਗਈ ਵਾ ਬ੍ਰਹਮ ਵਿਦਿਆ ਭੂਮਿਕਾ ਰੂਪੀ ਪੌੜੀ ਛੁੱਟਣ ਤੋਂ ਬਾਅਦ ਮੁੜ ਕੇ ਦੁਬਾਰਾ ਹੱਥ ਵਿੱਚ ਨਹੀਂ ਆਉਂਦੀ। ਪਰ ਮਨਮੁਖ ਜੀਵ ਨੇ ਆਪਣਾ ਮਨੁੱਖਾ ਜਨਮ ਅਹਿਲਾ ਵਿਅਰਥ ਵਾ ਸੁੰਦਰ ਜਨਮ ਗੁਆ ਲਿਆ ਹੈ। ਦੂਜਾ ਭਾਉ ਨ ਦੇਈ ਲਿਵ ਲਾਗਣ ਜਿਨ ਹਰ ਕੇ ਚਰਨ ਵਿਸਾਰੇ। ਦੂਜਾ ਭਾਉ ਦਵੈਤ ਭਾਅ ਪਰਮੇਸ਼ਰ ਵਿੱਚ ਬਿਰਤੀ ਨਹੀਂ ਲੱਗਣ ਦਿੰਦਾ, ਜਿਸ ਦਵੈਤ ਭਾਅ ਨੇ ਪਰਮੇਸ਼ਰ ਦੇ ਚਰਨ ਕਮਲ ਭੁਲਾ ਦਿੱਤੇ ਹਨ। ਪਾਤਸ਼ਾਹ ਫਰਮਾਉਂਦੇ ਹਨ, ਜਗ ਜੀਵਨ ਦਾਤਾ ਜਨ ਸੇਵਕ ਤੇਰੇ, ਤਿਨ ਕੇ ਤੈ ਦੂਖ ਨਿਵਾਰੇ। ਰਹਾਉ। ਹੇ ਜਗਤ ਦੇ ਜੀਵਨ ਰੂਪ ਦਾਤਾਰ ਪ੍ਰਭੂ, ਜੋ ਪੁਰਸ਼ ਤੇਰੇ ਸੇਵਕ ਦਾਸ ਬਣੇ ਹਨ, ਉਹਨਾਂ ਦੇ ਤੈ ਕਹੀਏ ਤੂੰ ਸਾਰੇ ਜੰਮਣ ਮਰਨ ਆਦਿ ਦੇ ਦੁੱਖ ਨਿਵਰਤ ਕਰ ਦਿੱਤੇ ਹਨ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਪਾਵਨ ਵਾਕ ਫਰਮਾ ਰਹੇ ਆ, ਤੂੰ ਦਇਆਲ ਦਇਆਪਤ ਦਾਤਾ ਕਿਆ ਇਹ ਜੰਤ ਵਿਚਾਰੇ। ਹੇ ਪਰਮੇਸ਼ਰ, ਤੂੰ ਦਇਆ ਦਾ ਆਲ ਘਰ, ਦਇਆਪਤ ਦਇਆ ਦਾ ਆਦਿ ਗੁਣਾਂ ਦਾ ਪਤ ਕਹੀਏ ਪਤੀ ਤੇ ਦਾਤਾਰ ਹੈ। ਇਹ ਵਿਚਾਰੇ ਤੁਛ ਜੀਵ ਕੀ ਕਰ ਸਕਦੇ, ਕੁਝ ਨਹੀਂ ਕਰ ਸਕਦੇ। ਮੁਕਤ ਬੰਦ ਸਭ ਤੁਝ ਤੇ ਹੋਏ, ਐਸਾ ਆਖ ਵਖਾਣੇ। ਹੇ ਪਰਮੇਸ਼ਰ, ਗੁਰਮੁਖ ਜਨ ਅਜਿਹਾ ਆਖ ਕਹਿ ਕਰਕੇ ਕਥਨ ਕਰਦੇ ਆ ਕਿ ਸੁਤੰਤਰ ਤੇ ਬੰਧਨ ਵਾ ਬੰਧਨਾਂ ਤੋਂ ਮੁਕਤੀ ਆਦਿ ਸਾਰਾ ਕੁਝ ਤੇਰੇ ਹੁਕਮ ਤੋਂ ਹੀ ਹੁੰਦਾ ਹੈ। ਗੁਰਮੁਖ ਹੋਵੈ ਸੋ ਮੁਕਤ ਕਹੀਐ, ਮਨਮੁਖ ਬੰਧ ਵਿਚਾਰੇ। ਜੋ ਗੁਰਮੁਖ ਗੁਰੂ ਦੇ ਸਨਮੁਖ ਹੁੰਦਾ, ਉਹ ਮੁਕਤ ਬੰਧਨਾਂ ਤੋਂ ਰਹਿਤ ਆਖੀਦੇ ਹਨ ਅਤੇ ਮਨਮੁਖ ਮਨ ਦੇ ਪਿੱਛੇ ਤੁਰਨ ਵਾਲੇ ਵੀ ਚਾਰੇ ਬੰਧਨਾਂ ਵਿੱਚ ਹੀ ਪਏ ਰਹਿੰਦੇ। ਸੋ ਜਨ ਮੁਕਤ ਜਿਸ ਏਕ ਲਿਵ ਲਾਗੀ, ਸਦਾ ਰਹੈ ਹਰ ਨਾਲੇ।
ਹੇ ਪਰਮੇਸ਼ਰ, ਉਹ ਹੀ ਜਨ ਪੁਰਸ਼ ਮੁਕਤ ਬੰਧਨਾਂ ਤੋਂ ਰਹਿਤ ਹੁੰਦਾ ਜਿਸ ਦੀ ਇੱਕ ਤੇਰੇ ਵਿੱਚ ਵਾ ਇੱਕ ਰਸ ਲਿਵ ਬਿਰਤੀ ਲੱਗੀ ਜੁੜੀ ਹੋਈ ਹੈ। ਹੇ ਹਰੀ, ਉਹ ਸਦਾ ਹਮੇਸ਼ਾ ਹੀ ਤੇਰੇ ਸਾਥ ਮਿਲ ਕੇ ਰਹਿੰਦਾ। ਤਿਨ ਕੀ ਗਹਿਣ ਗਤ ਕਹੀ ਨ ਜਾਈ, ਸੱਚੈ ਆਪ ਸਵਾਰੇ। ਉਹਨਾਂ ਦੀ ਭਾਵ ਤੇਰੀ ਪ੍ਰਾਪਤੀ ਵਾਲੀ ਗਹਿਣ ਗੁਪਤ ਗੋਹਜ ਗਤੀ ਭਾਵ ਗਤ ਕਹੀ ਨਹੀਂ ਜਾ ਸਕਦੀ। ਹੇ ਸੱਚੇ ਭਾਵ ਸੱਚੇ ਪਾਤਸ਼ਾਹ, ਉਹਨਾਂ ਤੂੰ ਉਨ ਤੂੰ ਆਪ ਹੀ ਉਹਨਾਂ ਦੇ ਜੀਵਨ ਸਵਾਰਨਾ ਕੀਤੇ ਆ। ਭਰਮ ਭੁਲਾਣੇ ਸੇ ਮਨਮੁਖ ਕਹੀਐ, ਨਾ ਉਰਵਾਰ ਨ ਪਾਰੇ। ਜੋ ਭਰਮ ਭਟਕਣਾ ਵਿੱਚ ਭੁੱਲੇ ਹੋਏ ਹਨ, ਉਹ ਮਨਮੁਖ ਕਹੇ ਜਾਂਦੇ। ਉਹ ਨਾ ਉਰਵਾਰ ਇਸ ਲੋਕ ਵਿੱਚ ਸੁਖੀ ਤੇ ਨਾ ਹੀ ਪਾਰੇ ਪਾਰਲੇ ਭਾਵ ਪਰਲੋਕ ਵਿੱਚ ਸੁਖੀ ਰਹਿੰਦੇ। ਉਹਨਾਂ ਨੂੰ ਨਾ ਉਰਵਾਰ ਭਾਵ ਵਿਰਾਗ ਪ੍ਰਾਪਤ ਹੁੰਦਾ ਅਤੇ ਨਾ ਹੀ ਪਾਰੇ ਭਾਵ ਗਿਆਨ ਪ੍ਰਾਪਤ ਹੁੰਦਾ ਹੈ। ਜਿਸਨੂੰ ਨਦਰ ਕਰੇ ਸੋਈ ਜਨ ਪਾਏ, ਗੁਰ ਕਾ ਸ਼ਬਦ ਸਮਾਲੇ। ਹੇ ਪਰਮੇਸ਼ਰ, ਜਿਸ ਨੂੰ ਤੂੰ ਆਪਣੀ ਕਿਰਪਾ ਨਜ਼ਰ ਦ੍ਰਿਸ਼ਟੀ ਕਰਦਾ, ਉਹੀ ਜਨ ਪੁਰਸ਼ ਗੁਰੂ ਦੀ ਪ੍ਰਾਪਤੀ ਸ਼ਰਨ ਨੂੰ ਪਾਉਂਦਾ ਅਤੇ ਗੁਰਾਂ ਦਾ ਬਖਸ਼ਿਸ਼ ਕੀਤਾ ਉਪਦੇਸ਼ ਸੰਭਾਲੇ ਯਾਦ ਕਰਦਾ ਹੈ। ਹਰ ਜਨ ਮਾਇਆ ਮਾਹਿ ਨਿਸਤਾਰੇ। ਹੇ ਹਰ ਹਰੀ, ਤੂੰ ਆਪਣੇ ਜਨ ਭਗਤ ਮਾਇਆ ਦੇ ਮਾਹੇ ਵਿੱਚੋਂ ਨਿਸਤਾਰੇ ਤਾਰਨਾ ਕੀਤੇ ਹਨ। ਨਾਨਕ ਭਾਗ ਹੋਵੈ ਜਿਸ ਮਸਤਕ ਕਾਲਹਿ ਮਾਰ ਬਿਦਾਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਦੇ ਮੱਥੇ ਉੱਪਰ ਸ੍ਰੇਸ਼ਟ ਭਾਗ ਕਰਮ ਲੇਖ ਲਿਖਿਆ ਹੁੰਦਾ, ਉਹ ਕਾਲਹਿ ਕਾਲ ਨੂੰ ਮਾਰ ਕੇ ਬਿਦਾਰੇ ਨਾਸ਼ ਕਰ ਦਿੰਦੇ ਵਾ ਬਿਦਾਰੇ ਹੁਸ਼ਿਆਰ ਹੋ ਕੇ ਕਾਲ ਨੂੰ ਮਾਰ ਦਿੰਦੇ ਆ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।